ਬੰਦਸ਼ਾਂ। ਇਹੋ ਜਿਹੇ ਕੱਪੜੇ ਕਦੇ ਨਾ ਪਾਓ, ਉੱਠਦੇ ਬਹਿੰਦੇ ਤਕਲੀਫ ਹੋਵੇ, ਤਨ ਦੇ ਅੰਗਾਂ ਦਾ ਪ੍ਰਦਰਸ਼ਨ ਹੋਵੇ। ਤੇ ਕੱਪੜੇ ਪਾਉਣ ਦਾ ਚੱਜ ਵੀ ਸਿਖਾਤਾ ਨਾ ਗੁਰੂ ਨੇ ਵੀ ਕਦੇ ਓਵਰ ਈਟਿੰਗ ਨਾ ਕਰੋ, ਐਵੇਂ ਬਿਨਾਂ ਭੁੱਖ ਤੋਂ ਨਾ ਐਵੇਂ ਖਾਈ ਜਾਓ, ਤੋੜੀ ਚੱਲੋ ਪੇਟ ਨੂੰ। ਢਿੱਡ ਪੇਟ ਦੀ ਗੱਲ ਸੁਣਨੀ ਚਾਹੀਦੀ ਹੈ। ਕਈ ਵਾਰੀ ਜੀਭ ਪੇਟ ਦੀ ਗੱਲ ਨਹੀਂ ਸੁਣਦੀ। ਮਨੁੱਖ ਅੱਜ ਰੋਗਗ੍ਰਸਤ ਹੋ ਗਿਆ ਵੀ ਪੇਟ ਦੁਹਾਈਆਂ ਪਾਈ ਜਾਂਦਾ, ਬਸ ਕਰ ਬਸ ਕਰ। ਜੀਭ ਕਹੀ ਜਾਂਦੀ ਹੈ ਸਵਾਦ ਬਹੁਤ ਹੈ, ਚੁੱਪ ਕਰ ਚੁੱਪ ਕਰ। ਮੈਂ ਸੌਖੇ ਢੰਗ ਨਾਲ ਕਥਾ ਕਰਦਾ ਹੁੰਦਾ। ਜਿਹਦੀ ਜੀਭ ਆਪਣੇ ਪੇਟ ਦੀ ਗੱਲ ਸੁਣਨੋਂ ਹਟ ਜੇ, ਉਹਨੇ ਤੰਦਰੁਸਤ ਕਿੱਥੇ, ਡਾਕਟਰਾਂ ਕੋਲ ਤੁਰਿਆ ਫਿਰੂਗਾ। ਜੀਭ ਪੇਟ ਦੀ ਗੱਲ ਨਹੀਂ ਸੁਣਦੀ, ਸਿੱਧੀ ਜਿਹੀ ਗੱਲ ਹੈ ਨਾ, ਤੰਦਰੁਸਤ ਰਹਿਣਾ ਢਿੱਡ ਦੀ ਗੱਲ ਸੁਣਨ ਲੱਗ ਜਾਓ, ਦੇਸੀ ਗੱਲ ਹੈ ਸਿੱਧੀਆਂ। ਸੋ ਇਸ ਕਰਕੇ ਇਹ ਤਾਂ ਹਰ ਗੱਲ ਨੂੰ ਅਸੀਂ ਸਮਝਣਾ ਹੈ। ਦੇਖੋ ਕਿੰਨੀ ਪਿਆਰੀ ਬਾਣੀ, ਕਿੰਨੀ ਸੌਖੀਆਂ ਗੱਲਾਂ ਨੇ ਨਾ ਬਾਣੀ 'ਚ, ਕਿਵੇਂ ਮਨੁੱਖ ਨੂੰ ਸਮਝਾਇਆ ਹੋਇਆ। ਪਰ ਗੱਲ ਤਾਂ ਤਾਂ ਹੀ ਪਤਾ ਲੱਗੂ ਨਾ, ਟਿਕ ਕੇ ਧਿਆਨ ਨਾਲ ਬੈਠ ਕੇ ਸੁਣਾਂਗੇ। ਸੋ ਇਸ ਕਰਕੇ ਇੱਦਾਂ ਗੁਰੂ ਜੀ ਕਹਿੰਦੇ ਸੁਰਤ ਵਿੱਚ ਮੇਰੀ ਮੇਰੀ ਛੱਡ ਦੇ, ਪਰਮੇਸ਼ਰ ਦੀਆਂ ਬਖਸ਼ਿਸ਼ਾਂ ਜਾਣ ਸਾਰੀਆਂ। ਗਾਵੈ ਕੋ ਦਾਤ ਜਾਣੈ ਨਿਸ਼ਾਨ। ਬਸ ਕੋਈ ਮਾਲਕ ਪਰਮੇਸ਼ਰ ਦੀਆਂ ਦਾਤਾਂ ਨੂੰ ਉਹਦੀਆਂ ਨਿਸ਼ਾਨੀਆਂ ਜਾਣ ਕੇ ਗਾਉਂਦਾ ਹੈ ਵੀ ਆਹ ਵੀ ਮਾਲਕ ਤੇਰੀ ਬਖਸ਼ਿਸ਼ ਆ, ਵੀ ਤੇਰੀ ਬਖਸ਼ਿਸ਼ ਆ, ਘਰ ਵੀ ਤੇਰੀ ਬਖਸ਼ਿਸ਼ ਆ, ਵੀ ਆਹ ਸਰੀਰ ਤੰਦਰੁਸਤ ਹੈ ਤੇਰੀ ਕਿਰਪਾ, ਖਾਣੇ ਤੇਰੀ ਕਿਰਪਾ ਨਾਲ, ਸੌਣੇ ਤੇਰੀ ਕਿਰਪਾ ਨਾਲ। ਜਿਹੇ ਪ੍ਰਸਾਦ ਸੁਖ ਸੇਜ ਸੋਈਜੈ, ਮਨ ਆਠ ਪਹਿਰ ਤਾਕਾ ਜਸ ਤੜਕੇ ਜਾਗ ਆਉਣ ਸਾਰ ਸ਼ੁਕਰਾਨਾ ਕਰਿਆ ਕਰੋ, ਸ਼ੁਕਰ ਹੈ ਸ਼ੁਕਰ ਹੈ ਤੇਰੀ ਕਿਰਪਾ ਨਾਲ ਆਰਾਮ ਨਾਲ ਸੁੱਤੀ ਹੈ। ਇਹ ਤਾਂ ਸਾਡੇ ਵਰਗਿਆਂ ਨੂੰ ਕਿੰਨਿਆਂ ਨੂੰ ਹਸਪਤਾਲਾਂ 'ਚ ਰਾਤਾਂ ਕੱਟਣੀਆਂ ਪਈਆਂ, ਡਾਕਟਰਾਂ ਦੇ ਬੈੱਡਾਂ ਤੇ ਨੀਂਦ ਹੀ ਨਹੀਂ ਆਈ, ਕਿੰਨਿਆਂ ਨੂੰ ਰੇਲਵੇ ਸਟੇਸ਼ਨਾਂ ਦੇ ਬੈਂਚਾਂ ਤੇ ਨੀਂਦ ਨਹੀਂ, ਕਿਸੇ ਨੂੰ ਘਰੇ ਕੋਈ ਲੜਾਈ ਝਗੜੇ ਕਰਕੇ ਨੀਂਦ ਨਹੀਂ ਆਈ। ਇਹ ਤੇਰੀ ਕਿਰਪਾ ਹੈ ਜਿਹੜਾ ਕਿ ਮੈਂ ਬਿਸਤਰੇ ਤੇ ਆਰਾਮ ਨਾਲ ਸੁੱਤਾ। ਆਈਂ ਲਿਖਿਆ ਨਾ ਬਾਣੀ 'ਚ, ਕਿੰਨੀਆਂ ਸੌਖੀਆਂ ਗੱਲਾਂ। ਜਾਗ ਆਉਂਦਾ ਹੀ ਪਰਮੇ ਰੱਬ ਯਾਦ ਆ ਜੇ ਵੀ ਤੇਰੀ ਕਿਰਪਾ ਨਾਲ ਸੁੱਤੀ। ਇਹਨੂੰ ਕਹਿੰਦੇ ਪਾਠ ਕਰਨਾ। ਪੜ੍ਹਿਆ ਸੀ ਨਾ ਪਹਿਲਾਂ ਵੀ ਸੁੱਤੇ ਉੱਠਦੇ ਸ਼ੁਕਰਾਨਾ ਕਰਨਾ। ਤਾਂ ਬਹੁਤ ਦੇਖੇ ਮੈਂ ਸੁਖਮਨੀ ਸਾਹਿਬ ਤਾਂ ਪੜ੍ਹਦੇ ਆ, ਪਰ ਸੁੱਤੇ ਉੱਠਦੇ ਹੀ ਸ਼ੁਕਰਾਨਾ ਕਰਦੇ ਨਹੀਂ। ਫਿਰ ਕੀ ਕਹਾਂਗੇ ਵੀ ਜੋ ਪੜ੍ਹਿਆ ਸੀ ਕੀਤਾ ਨਹੀਂ। ਚਲੋ ਪਕੜ ਚ ਆ ਗਈ ਤੁਹਾਡੇ ਸਾਰਿਆਂ ਦੀ ਗੱਲ। ਸੋ ਹਾਂਜੀ, ਪਹਿਲੀ ਪੰਕਤੀ ਆਪਾਂ ਸਮਝ ਲਈ, ਹੱਪੇ ਥੋਕ ਵਿਸਾਰ। ਸੰਸਾਰ ਦੇ ਸਾਰੇ ਪਦਾਰਥ ਤੋਂ ਸੁਰਤ ਚੋਂ ਭੁਲਾ ਦੇ, ਸੁਰਤ 'ਚ ਮੇਰੀ ਮੇਰੀ ਨਾ ਕਰਿਆ ਕਰ, ਰਹਿ ਵਿੱਚ ਹੀ। ਬੇੜੀ ਪਾਣੀ 'ਚ ਰਹੇ ਪਰ ਪਾਣੀ ਬੇੜੀ ਵਿੱਚ ਨਾ ਵੜੇ। ਹੋਰ ਬਾਤ ਹੋ ਜਾਣੀ, ਬੇੜੀ ਨੇ ਪਾਣੀ 'ਚ ਹੀ ਭੱਜਣਾ ਹੁੰਦਾ ਹੈ ਤੇ ਡੁੱਬਦੀ ਵੀ ਪਾਣੀ 'ਚ ਹੀ ਹੁੰਦੀ ਹੈ। ਠੀਕ ਹੈ ਨਾ ਤਾਂ ਮਾਵਾਂ ਭੈਣਾਂ? ਪਰ ਇੰਨੇ ਖਿਆਲ ਰੱਖਣਾ ਵੀ ਕਿਨਾਰੇ ਉੱਤੇ ਰਹਿਣ, ਪਾਣੀ ਵਿੱਚ ਨਾ ਵੜ ਜੇ ਬੇੜੀ ਦੇ। ਦੇਖੋ ਕਿੰਨਾ ਵਿੱਚ ਵੜਿਆ ਪਾਣੀ ਕਿੰਨਾ ਖਤਰਨਾਕ ਹੈ, ਪਰ ਜੇ ਪਾਣੀ ਵਿੱਚ ਨਾ ਵੜੇ, ਬਾਹਰ ਬਾਹਰ ਰਹੇ, ਫਿਰ ਇਹੀ ਪਾਣੀ ਬੇੜੀ ਨੂੰ ਭਜਾਈ ਫਿਰਦਾ ਹੈ। ਬੋਲੋ ਸਤਨਾਮ।
ਭਾਵੇਂ ਸਾਰੀਆਂ ਚੀਜ਼ਾਂ ਪਾਣੀ ਦੀ ਤਰ੍ਹਾਂ ਹੈ, ਜੀਵਨ ਬੇੜੀ ਹੈ, ਘਰ-ਬਾਰ, ਘਰੇ ਲੋੜ ਦੀ ਚੀਜ਼ ਹੋਵੇ, ਉਹ ਸਾਰਾ ਕੁਝ ਚਾਹੀਦਾ ਹੈ, ਕਿੰਨਾ ਗੁਰਮਤਿ ਸੌਖੀ ਹੈ। ਪਰ ਇਹ ਕੁਝ ਸੁਰਤ ਚ ਨਾ ਤੇਰੇ ਵੜ ਜੇ ਕਿਤੇ, ਭਾਵੇਂ ਡੁੱਬ ਗਿਆ, ਡੁੱਬਦੇ ਦੇਰ ਨਹੀਂ ਲੱਗਦੀ। ਪਦਾਰਥਵਾਦ ਵਿੱਚ ਸੁਰਤ ਦਾ ਡੁੱਬ ਜਾਣਾ ਹੀ ਭਵ ਸਾਗਰ ਵਿੱਚ ਡੁੱਬਣਾ ਹੁੰਦਾ ਹੈ। ਮਾਇਆ ਮੋਹ ਭਵ ਜਲ ਹੈ ਅਬਦੂ, ਕਹਿੰਦੇ ਇਹੀ ਤਾਂ ਕਹਿੰਦੇ ਭਵ ਸਾਗਰ ਹੈ, ਹੋਰ ਭਵ ਸਾਗਰ ਕਿਹੜਾ ਹੁੰਦਾ? ਜਦੋਂ ਇਹਦੀ ਸੁਰਤ ਕਰਕੇ ਮੋਹ ਪੈ ਗਿਆ, ਮੋਹ ਸੁਰਤ ਦੀ ਪਕੜ ਨੂੰ ਮੋਹ ਕਹਿੰਦੇ ਆ, ਅਟੈਚਮੈਂਟ। ਜੋ ਸੁਰਤ ਦੀ ਪਕੜ ਬਣ ਗਈ ਤਾਂ ਜੀਵਨ ਦੀ ਬੇੜੀ ਪਦਾਰਥ ਵਿੱਚ ਡੁੱਬ ਗਈ। ਬਸ ਪਰਮੇਸ਼ਰ ਚੇਤੇ ਆਉਂਦਾ ਹੀ ਨਹੀਂਗਾ, ਮਾਇਆ ਭੁੱਲਦੀ ਨਹੀਂ, ਰੱਬ ਚੇਤੇ ਆਉਂਦਾ ਨਹੀਂ। ਫਿਰ ਆਹ ਕੰਮ ਬਣ ਗਈ ਗੱਲ, ਮਾਇਆ ਮਨੋਂ ਨਾ ਭੁੱਲਦੀ ਹੋਈ ਨਹੀਂ, ਇਹਦੀ ਚੱਲ ਪਈ ਬਸ।
ਵਿਸਰੈ।
ਮਾਇਆ ਮਨੋਂ ਨਾ ਵਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਰੱਬ ਚੇਤੇ ਨਹੀਂ ਆਉਂਦਾ।
ਚਿਤ ਨਾ।
ਸੋ ਪ੍ਰਭ ਚਿਤ ਨਾ ਆਵਈ, ਨਾਨਕ ਨਹੀਂ ਕਰਮ।
ਕਰਮ।
ਹੱਬੇ ਥੋਕ ਵਿਸਾਰ ਇੱਕੋ ਖਿਆਲ ਕਰ। ਅਗਲਾ ਵਚਨ ਆ ਗਿਆ, ਕਹਿੰਦੇ ਇੱਕੋ ਇੱਕ ਪਰਮੇਸ਼ਰ ਦਾ ਧਿਆਨ ਧਰ, ਇੱਕੋ ਖਿਆਲ ਕਰ, ਸੁਰਤ ਵਿੱਚ ਇੱਕ ਪਰਮੇਸ਼ਰ ਦਾ ਧਿਆਨ ਰੱਖਿਆ ਕਰ ਬਸ, ਇੱਕੋ ਖਿਆਲ ਕਰ। ਅਗਲੀ ਪੰਕਤੀ, ਝੂਠਾ ਲਾਹ ਗੁਮਾਨ ਮਨ ਤਨ ਅਰਪ ਧਰ। ਕਹਿੰਦੇ ਝੂਠਾ ਗੁਮਾਨ ਸਾਰਾ ਲਾਹ ਦੇ, ਛੱਡ ਦੇ। ਗੁਮਾਨ ਕਾਹਦਾ ਗੁਮਾਨ ਕਰਨਾ? ਗੁਮਾਨ ਬੜੀਆਂ ਕਿਸਮਾਂ ਦਾ ਹੈ। ਹੰਕਾਰ ਕਹਿ ਲਓ, ਗੁਮਾਨ ਕਹਿ ਲਓ। ਤੇ ਗੁਮਾਨ ਕਰਨਾ ਕਾਹਦਾ ਹੈ? ਕਹਿੰਦੇ ਜਾ ਰਹਿਣਾ ਨਾਹੀ ਐਤ ਜੱਗ। ਅੱਗੇ ਪੜੋ, ਆਸਾ ਦੀ ਵਾਰ ਤਾਂ ਪੜ੍ਹਦੇ ਰਹਿੰਦੇ ਹੋਵੋਗੇ, ਸੌਖਾ ਪ੍ਰਮਾਣ ਦਿੰਦਾ ਮੈਂ, ਪੜੋ ਭੈਣਾ। ਜਾ ਰਹਿਣਾ ਨਹੀਂ, ਬੋਲੋ ਬੋਲੋ ਭੈਣਾ, ਜਾ ਰਹਿਣਾ ਨਹੀਂ ਐਤ ਜੱਗ ਤਾਂ ਕਾਇਤ ਗਾਰਬ ਹੰਢੀਐ। ਕਹਿੰਦੇ ਜਦੋਂ ਇਸ ਸੰਸਾਰ 'ਚ ਰਹਿਣਾ ਹੀ ਨਹੀਂਗਾ, ਕਹਿੰਦੇ ਕਾਹਨੂੰ ਫਿਰ ਹੰਕਾਰ ਕਰਦੇ ਫਿਰੀਏ? ਜੇ ਜ਼ਿਆਦਾ ਹੀ ਕਦੇ ਹੰਕਾਰ ਚੜੇ ਦਿਮਾਗ ਨੂੰ ਤਾਂ ਸੰਸਕਾਰ ਤੋਂ ਬਾਅਦ ਉਹ ਸੁਆਹ ਦੀ ਢੇਰੀ ਜਿਹੀ ਪਈ ਹੁੰਦੀ ਹੈ, ਉਹਨੂੰ ਦੇਖ ਲਿਆ ਕਰੋ। ਬੋਲੋ ਸਤਨਾਮ। ਕਿੰਨੀਆਂ ਢੇਰੀਆਂ ਇਕੱਠੀਆਂ ਕੀਤੀਆਂ ਹੋਈਆਂ, ਕੀਤੀਆਂ ਕਿ ਨਹੀਂ? ਜੇ ਜ਼ਿਆਦਾ ਹੀ ਚੜੇ ਕੁਛ ਮਾੜਾ ਜਿਹਾ, ਜ਼ਿਆਦਾ ਹੀ ਚੜੇ, ਉਹ ਦੇਖ ਲਓ, ਸੁਰਤ 'ਚ ਹੀ ਦੇਖ ਲਓ ਭਾਵੇਂ, ਜੋ ਮਗਰੋਂ ਢੇਰੀ ਜਿਹੀ ਪਈ ਹੁੰਦੀ ਜਿਹੜੀ ਸੰਸਕਾਰ ਤੋਂ ਬਾਅਦ, ਹਾਂ ਉਹ ਦੇਖ ਲਓ। ਸੋ ਗੁਰੂ ਜੀ ਕਹਿੰਦੇ ਜਾ ਰਹਿਣਾ ਨਹੀਂ ਐਤ ਜਗ ਤਾਂ ਕਾਇਤ ਗਾਰਬ ਹੰਢੀਐ। ਕਿੰਨਾ ਸੌਖਾ ਪ੍ਰਮਾਣ ਹੈ ਵੀ ਉਹ ਸੰਸਾਰ 'ਚ ਰਹਿਣਾ ਨਹੀਂ, ਕਾਹਤੇ ਹੰਕਾਰ ਕਰਦੇ ਫਿਰੀਏ, ਕਾਹਤੇ ਗੁਮਾਨ ਕਰਦੇ ਫਿਰੀਏ। ਸੋ ਜਿਹੜਾ ਹੰਕਾਰ ਹੈ ਨਾ, ਇਹ ਸੂਲਾਂ ਦੀ ਤਰ੍ਹਾਂ ਚੁੱਭਦਾ ਹੈ। ਜੋ ਸਮਝ ਆ ਗਈ ਫਿਰ ਹੀ ਛੱਡਾਂਗੇ ਨਾ। ਕਹਿੰਦੇ ਕਰੇ ਗੁਮਾਨ ਚੁਭੇ ਤਿਸ ਸੂਲਾਂ, ਕੋ ਕਾਢਨ ਕੋ ਨਾਹੀ। ਤੇ ਜਿਹੜੇ ਗੁਮਾਨ, ਜਿਹੜਾ ਹੰਕਾਰ ਕਰਦਾ ਨਾ ਮਨੁੱਖ, ਮਨੁੱਖ ਇਸਤਰੀ ਪੁਰਸ਼ ਕੋਈ ਹੈ, ਮਾਨਸ ਦੇਹੀ ਨੂੰ ਮਨੁੱਖ ਕਹਿੰਦੇ ਆ ਨਾ, ਚਾਹੇ ਭੈਣ ਹੈ ਚਾਹੇ ਭਰਾ ਹੈ। ਤਾਂ ਕਹਿੰਦੇ ਜਿਹੜਾ ਵੀ ਮਨੁੱਖ ਹੰਕਾਰ ਕਰਦਾ, ਕਰੇ ਗੁਮਾਨ ਚੁਭੇ ਤਿਸ ਸੂਲਾਂ, ਕਹਿੰਦੇ ਉਹਨੂੰ ਆਪਣਾ ਹੰਕਾਰ ਹੀ ਕਹਿੰਦੇ ਕੰਡਿਆਂ ਵਾਂਗੂ ਚੁੱਭਦਾ ਰਹਿੰਦਾ। ਆਪਣਾ ਹੰਕਾਰ ਹੀ ਆਪਣੇ ਆਪ ਨੂੰ ਕੰਡਿਆਂ ਤਰ੍ਹਾਂ ਚੁੱਭਦਾ, ਕਿਸੇ ਦਾ ਕੀ ਰਹਿੰਦਾ। ਚੁਭੇ ਤਿਸ ਸੂਲਾਂ, ਹੁਣ ਕਹਿੰਦੇ ਸੂਲਾਂ ਚੁਭੀ ਜਾਣ, ਕੀ ਹਾਲ ਹੁੰਦਾ ਸੋਚੋ ਇਹਦਾ।
ਕਰੇ ਗੁਮਾਨ ਚੋਭੇ ਤਿਸ ਸੂਲਾਂ ਕੋ ਕਾਢਣ ਕੋ ਨਾਹੀ। ਕਹਿੰਦੇ ਭਾਈ ਇਹ ਫਿਰ ਤੇ ਇਹ ਸੂਲਾਂ ਤਾਂ ਕੋਈ ਕੱਢ ਨਹੀਂ ਸਕਦਾ, ਕਿ ਤੇਰਾ ਹੰਕਾਰ ਤੇਰੀਆਂ ਸੂਲਾਂ ਹੈ, ਤੂੰ ਆਪ ਹੀ ਛੱਡ ਸਕਦਾ ਹੈ, ਕੋਈ ਦੂਜਾ ਤਾਂ ਫਿਰ ਤੈਨੂੰ ਇਸ ਤਕਲੀਫ ਚੋਂ ਬਾਹਰ ਕੱਢ ਨਹੀਂ ਸਕਦਾ। ਕੋ ਕਾਢਣ ਕੋ ਨਾਹੀ। ਅਜੈ ਸੋ ਚੋਭ ਕੋ ਬਿਲਲ ਬਿਲਾਤੇ ਨਰਕੇ ਘੋਰ ਪਚਾਹੀ। ਅਜੈ ਸੋ ਮਤਲਬ ਅਜੇ ਤੱਕ ਭਾਵ ਸਾਰੀ ਉਮਰ ਆਪਣੇ ਹੀ ਹੰਕਾਰ ਦੀਆਂ ਸੂਲਾਂ ਦੀ ਚੋਭ ਚੁਭਦੀ ਰਹਿੰਦੀ ਹੈ। ਆਪਣੇ ਹੰਕਾਰ 'ਚ ਹੀ ਖੁਆਰ ਹੁੰਦਾ ਰਹਿੰਦਾ ਮਨੁੱਖ ਗੁਮਾਨ ਦੇ ਵਿੱਚ, ਪਤਾ ਨਹੀਂ ਕੀ ਕੁਛ ਫੂਕ ਭਰੀ ਹੈ। ਕਹਿੰਦੇ ਅਜੈ ਸੋ ਚੋਭ ਕੋ ਬਿਲਲ ਬਿਲਾਤੇ, ਕਹਿੰਦੇ।